ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਮੋਗੇ ਜ਼ਿਲ੍ਹੇ ਦਾ ਮਨਮੱਤਾ ਨਗਰ ਆ, ਤੇ ਜਿਹੜੇ ਪਿੰਡ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਇੱਕ ਵੱਡਾ ਨਾਮ ਇਸ ਪਿੰਡ ਦਾ ਗੀਤਕਾਰੀ ਦੀ ਇੰਡਸਟਰੀ ਦੇ ਵਿੱਚ ਬਹੁਤ ਵੱਡਾ ਨਾਮ ਆ। ਔਰ ਪਿੱਛੇ ਜੇ ਥੋੜੇ ਕੁ ਦਿਨ ਹੋਏ ਆ, ਨਿਹਾਲ ਸਿੰਘ ਵਾਲੇ ਪਿੰਡ ਦੇ ਵਿੱਚੋਂ ਇਸ ਪਿੰਡ ਦੇ ਇੱਕ ਗੱਭਰੂ ਨੂੰ, ਜਿਹਨੇ ਗੀਤਕਾਰੀ ਦੇ ਵਿੱਚ ਵੱਡਾ ਨਾਮ ਨਾ ਖੱਟਿਆ ਹੋਇਆ ਮਿੱਤਰੋ, ਥਾਰ ਗੱਡੀ ਦੇ ਨਾਲ ਮਾਣ ਸਨਮਾਨ ਵੀ ਹੋਏ ਆ। ਤੇ ਤੁਸੀਂ ਹੁਣ ਸਮਝ ਗਏ ਹੋਵੋਗੇ, ਮੈਂ ਇਸ ਟਾਈਮ ਮਿੱਤਰੋ ਰੌਂਤੇ ਪਿੰਡ ਦੇ ਵਿੱਚ ਮੌਜੂਦ ਆ। ਗਿੱਲ ਰੌਂਤਿਆ ਹਾਲਾਤਾਂ ਨਾਲ ਲੜਾਂਗੇ ਆਪਾਂ। ਗਿੱਲ ਰੌਂਤੇ ਦੇ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ। ਸਜਦਾ ਕਰਦੇ ਆ ਇਸ ਨਗਰ ਨੂੰ, ਕਿਉਂਕਿ ਇਸ ਨਗਰ ਨੇ ਵੀ ਸਮੇਂ-ਸਮੇਂ ਤੇ ਬਾ ਕਮਾਲ ਪ੍ਰਸਿੱਧੀ ਖੱਟੀ ਹੋਈ ਆ ਮਿੱਤਰੋ। ਤੇ ਅੱਜ ਪਸ਼ੂ ਪਾਲਣ ਦੇ ਕਿੱਤੇ ਦੇ ਵਿੱਚ ਇੱਕ ਗੱਭਰੂ ਦੇ ਕੋਲੇ ਆਏ ਆ, ਜਿਹਨੂੰ ਸ਼ੌਂਕ ਬਹੁਤ ਵੱਡਾ ਜਾਨਵਰਾਂ ਦਾ ਮਿੱਤਰੋ। ਤੇ ਸ਼ੌਂਕ ਦੇ ਵਿੱਚੋਂ ਦੋ ਜਾਨਵਰ ਤਿਆਰ ਵਿਖਾਉਣੇ ਆ। ਇੱਕ ਤਾਂ ਆਹ ਝੋਟਾ ਵਿਖਾਉਣਾ ਵਾ ਮਿੱਤਰੋ, ਇਹ ਵਿਕਾਊ ਲਾਇਆ ਵਾ। ਕਿਉਂ ਵਿਕਾਊ ਲਾਇਆ ਵਾ ਇਹ ਵੀ ਤੁਹਾਨੂੰ ਦੱਸੂਗਾ। ਇਸ ਝੋਟੇ ਦੀ ਧੀ ਨਾਲ ਖੜੀ ਹੋਈ ਆ ਮਿੱਤਰੋ, ਜਿਹੜੀ ਕੁਝ ਕੁ ਦਿਨਾਂ ਦੀ ਕੱਚੀ ਆ, ਇਹ ਵੀ ਵਿਕਾਊ ਝੋਟੀ ਆ, ਪਹਿਲਾ ਸੂਆ ਸੂੰਦੀ ਆ। ਝੋਟੇ ਦਾ ਕਾਰਨ ਕੀ ਆ ਮਿੱਤਰੋ, ਪਿੰਡ ਦੇ ਵਿੱਚ ਇਸੇ ਤਰ੍ਹਾਂ ਦੀਆਂ ਝੋਟੀਆਂ ਜਿਹੜੀਆਂ
ਹਿਲਾ ਕੇ ਚੱਡਾ
ਇਸੇ ਤਰ੍ਹਾਂ ਦੀਆਂ ਝੋਟੀਆਂ ਜਿਹੜੀਆਂ ਪਿੰਡ ਦੇ ਵਿੱਚ ਬਾਕਮਾਲ ਤਿਆਰ ਹੋਈਆਂ ਹੋਈਆਂ ਮਿੱਤਰੋ, ਤੇ ਥੱਲੋਂ ਤਿਆਰੀ ਤੂਰੀ ਬੜੀ ਜ਼ਬਰਦਸਤ ਕਰਦੀਆਂ। ਆਓ ਕਰਦੇ ਆਪਾਂ ਬਾਕੀ ਜਾਣਕਾਰੀ ਵੀਰ ਤੋਂ ਲੈਂਦੇ ਆ, ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ?
ਬਹੁਤ ਵਧੀਆ ਵੀਰੇ, ਬਹੁਤ ਵਧੀਆ ਬਾਈ, ਪੂਰੇ ਵਧੀਆ ਬਾਈ।
ਕੀ ਹਾਲ ਆ ਵੱਡੇ ਭਾਈ? ਸਿਹਤਾਂ ਦੇ ਪਰਿਵਾਰ? ਅੱਛਾ, ਨਾਮ ਦੱਸ ਦਈਏ ਕਿਹੜਾ ਦੀ ਵੀਰੇ?
ਨਾ ਬਾਈ ਹੈਗਾ ਰੁਪਿੰਦਰ ਸਿੰਘ ਮੱਲੀ, ਨੇੜੇ ਦਾਣਾ ਮੰਡੀ ਆ, ਸੜਕ ਦੇ ਉੱਤੇ ਹੀ ਘਰ ਆਪਣਾ।
ਜੀ, ਸੜਕ ਦੇ ਉੱਤੇ ਘਰ ਆ ਗਿਆ ਹਨਾ, ਮੂਹਰੇ ਫਿਰਨੀ ਲੰਘਦੀ ਪਈ ਪਿੰਡ ਦੀ ਹਨਾ ਵੀਰੇ।
ਹਾਂਜੀ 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 ਬਾਈ।
ਅੱਛਾ ਵੀ ਤੇਰਾ ਰੌਂਤਾ ਪਿੰਡ ਆ ਹਨਾ, ਤੇ ਗਿੱਲ ਫਿਰ ਇੱਥੇ ਰਹਿੰਦਾ ਜਿਹੜਾ ਗੀਤਕਾਰੀ ਵਾਲਾ?
ਹਾਂਜੀ ਹਾਂਜੀ ਵੀਰੇ, ਇੱਥੇ ਹੀ ਆਪਣਾ ਵਧੀਆ ਮਿੱਤਰ ਹੈਗਾ।
ਠੀਕ ਆ, ਇੱਥੇ ਰਹਿੰਦਾ ਹੁਣ ਕਿ ਬਾਹਰ ਹੀ ਆ ਹੁਣ?
ਹਾਂਜੀ ਹਾਂਜੀ। ਹਾਂਜੀ, ਨਹੀਂ ਇੱਥੇ ਆ ਵੀਰੇ, ਬਾਹਰ ਵੀ ਚਲਾ ਜਾਂਦਾ, ਹੁਣ ਤਾਂ ਆਇਆ ਵਾ ਇੱਥੇ।
ਇਹ ਹੁਣ ਇੱਥੇ ਹੀ ਆਇਆ ਹੋਇਆ। ਅੱਛਾ ਵੱਡੇ ਭਾਈ, ਜਾਨਵਰ ਤੇਰੇ ਕੋਲ ਅੱਜ ਦੋ ਵਿਕਾਊ ਆ ਹਨਾ।
ਹਾਂਜੀ
ਜਿਹੜਾ ਝੋਟਾ ਵਾ ਤੇਰਾ ਬੜੇ ਸ਼ੌਂਕ ਦੇ ਨਾਲ ਪਾਲਿਆ ਸੀ ਤੂੰ, ਪਿੱਛੇ ਜੇ ਮੈਂ ਵੀਡੀਓ ਨੀਲੀ ਰਾਵੀ ਦੀ ਝੋਟੀ ਦੀ ਕਰਕੇ ਗਿਆ ਸੀ, ਉਦੋਂ ਵੀ ਤੇਰਾ ਇਸ ਕੋ ਝੋਟੇ ਤੇ ਪੂਰਾ ਫੋਕਸ ਸੀਗਾ ਹਨਾ।
ਹਾਂਜੀ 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 ਬਾਈ।
ਤੇ ਫਿਰ ਬੱਚੇ ਵੀ ਆ ਗਏ ਆ, ਦੁੱਧ ਤੇ ਝੋਟੀਆਂ ਵੀ ਆ ਗਈਆਂ, ਸਾਰਾ ਕੁਝ ਹੀ ਹੋ ਗਿਆ ਹੁਣ ਹਨਾ।
ਹਾਂਜੀ ਹਾਂਜੀ ਹਾਂਜੀ, ਸਾਰਾ ਕੁਝ ਬਾਈ ਓਕੇ ਆ। ਹਾਂਜੀ
ਤੇ ਇਹਨੂੰ ਵੇਚਣ ਦਾ ਕੀ ਕਾਰਨ ਹੈ?
ਬਾਈ, ਵੇਚਣ ਦਾ ਇਹੀ ਕਾਰਨ ਆ ਕਿਉਂਕਿ ਆਪਣੇ ਪਿੰਡ ਦੇ ਵਿੱਚ ਨਾ ਟੀਕਿਆਂ ਤੋਂ ਚੱਲ ਗੱਭਣ ਹੋ ਜਾਂਦੀਆਂ, ਪਰ ਸੌ ਦੇ ਵਿੱਚੋਂ ਘੱਟ ਹੁੰਦੀਆਂ ਝੋਟੀਆਂ, ਗੱਭਣ ਨਹੀਂ ਹੁੰਦੀਆਂ ਹਨਾ।
ਜੀ ਜੀ।
ਬਾਕੀ ਕਈ ਬੰਦਿਆਂ ਨੂੰ ਹੁਣ ਆਇਆ ਵੀ ਕਈ ਪੁਰਾਣੇ ਬੰਦੇ ਸਾਹ ਤੋਂ ਹੀ ਕ੍ਰੋਸਿੰਗ ਕਰਾ ਕੇ ਰਾਜੀ ਆ।
ਹਾਂ
ਇਹ ਕਾਰਨ ਬਾਈ ਹੁਣ ਇਹਦੀਆਂ ਧੀਆਂ ਪਿੰਡ ਦੇ ਵਿੱਚ, ਪਿੰਡ ਦੇ ਵਿੱਚ ਹੁਣ ਉਹ ਬੰਦੇ ਕਈ ਵਾਰ ਹੁਣ ਜਦੋਂ ਸਾਹਣ ਹੈ ਨਹੀਂ, ਟੀਕੇ ਤੋਂ ਨਹੀਂ ਗੱਭਣ ਹੁੰਦੀਆਂ, ਉਹ ਦੁਬਾਰਾ ਮੇਰੇ ਕੋਲ ਲੈ ਕੇ ਆ ਜਾਂਦੇ ਆ, ਮੈਨੂੰ ਪਤਾ।
ਹਾਂ ਹਾਂ, ਧੀਆਂ ਨੂੰ ਲੈ ਕੇ ਆ ਜਾਂਦੇ।
ਹਾਂਜੀ ਹਾਂਜੀ, ਧੀਆਂ ਨੂੰ ਲੈ ਕੇ ਆਉਂਦੇ, ਹੁਣ ਆਪਾਂ ਨੂੰ ਪਤਾ ਹੁੰਦਾ ਆਪਣੇ ਜਾਨਵਰ ਦਾ, ਕਿਉਂਕਿ ਇਹਦੇ ਨਾਲ ਬਿਊਟੀ ਬਹੁਤ ਆ, ਸਿੰਗ ਸੁੰਗ ਬਹੁਤ ਸੋਹਣੇ ਆ।
ਹਾਂ, ਬੱਚਿਆਂ ਦੇ ਬੜੀ ਕਮਾਲ ਦੀ ਜੋੜੀ ਦਿੱਤੀ ਹੈ ਯਾਰ ਹਨਾ।
ਹਾਂ ਹਾਂ, ਤੇ ਬਾਕੀ ਬਾਕੀ ਇਹਦੇ ਟੈਸਟ ਟੂਸਟੀਕਲਾਂ ਤੋਂ ਜਿੱਦਾਂ ਆਪਾਂ ਦੇਖਦੇ ਆ ਨਾ, ਬਾਕੀ ਅੰਡਰ ਵੀ ਬਹੁਤ ਪਿੱਛੇ ਨੂੰ ਆ, ਸਾਰੇ ਝੋਟੀਆਂ ਦਾ ਚੱਡਾ ਚੁੱਡਾ ਵੀ ਬਹੁਤ ਸੋਹਣਾ ਕੱਢਦਾ।
ਹਾਂ। ਅੱਛਾ, ਦੁੱਧ ਤੇ ਕੋਈ ਝੋਟੀ ਚੱਲੀ ਹੈ ਤੇਰੇ ਕੋਲ ਆਪਦੇ ਕੋਲ ਵੀ ਸੂਈ ਹੈ?
ਦੁੱਧ ਤੇ ਬਾਈ ਝੋਟੀਆਂ ਜਿਹੜੀਆਂ ਆਪਣੇ ਪਿੰਡ ਚੋਂ ਵੀ ਬੰਦਾ ਪਤਾ ਕਰ ਸਕਦਾ ਵੀਰੇ, ਦਸ ਕਿਲੋ ਤੋਂ ਉੱਪਰ ਉੱਪਰ ਹੀ ਆ।
ਹਾਂ, ਦਸ ਕਿਲੋ ਤੋਂ ਉੱਪਰ।
ਝੂਠ ਮਾਰਦਾ ਕੋਈ ਫਾਇਦਾ ਨਹੀਂ, ਮੇਰਾ ਕਿਹੜਾ ਜ਼ੋਰ ਲੱਗਦਾ, ਮੈਂ ਤਾਂ ਤੈਨੂੰ ਵੀਹ ਕਿਲੋ ਕਹਿ ਦੂੰ, ਉਹ ਗੱਲਾਂ ਗਲਤ ਆ ਸਾਰੀਆਂ।
ਹਾਂ ਸਹੀ। ਹਾਂ, ਆਹ ਝੋਟੀ ਵੀ ਤੇਰੇ ਸਾਹਣ ਦੀ ਹੋਈ ਹੈ ਵੀਰੇ?
ਬਾਈ ਆਪਣੇ ਸਾਹਣ ਦੀ ਅਗਾਂਹ ਦਾਰੇ ਤੋਂ ਗੱਭਣਾ, ਕੋਈ ਬੰਦਾ ਟੈਸਟ ਕਰਾਉਣਾ ਤਾਂ ਕੁਛ ਮਰਜ਼ੀ ਕਰਾ ਸਕਦਾ, ਇਹ ਤੁਹਾਡੇ ਸਾਹਮਣੇ ਆ, ਸਿੰਗ ਸੁੰਗ ਸਾਰਾ ਕੁਛ ਏ ਟੂ ਜ਼ੈਡ ਉੱਤੇ ਆ।
ਠੀਕ ਆ ਠੀਕ ਆ। ਤੇ ਉਹ ਜਿਹੜੀ ਸੂਈ ਹੋਈ ਆ ਬਈ, ਉਹ ਵੀ ਉਹ ਵੀ ਇਸੇ ਦੀ ਆ?
ਉਹ ਵੀ ਇਹਦੇ ਕੋਈ ਆ ਬਾਈ। ਹਾਂ, ਜਿਹੜੀ ਉਹ ਨਿੱਕੀ ਆ ਝੋਟੀ ਉਹਦੇ ਨਾਲ ਖੜੀ ਆ ਬਾਈ, ਉਹ ਵੀ ਇਹਦੇ ਕੋਈ ਆ।
ਹਾਂ ਅੱਛਾ, ਇੱਕ ਇੱਧਰ ਦੇ ਕੰਨੀ ਵਾਲੀ ਜਿਹੜੀ ਬੂਹੇ ਵਾਲੇ ਪਾਸੇ ਇਹ ਲੱਗ ਆ ਹਨਾ।
ਉਹ ਦੇਖ ਇਹ ਬਾਈ ਲੱਗ ਆ, ਇਹ ਆਪਣੇ ਸਾਹਣ ਦੀ ਨਹੀਂ, ਇੱਕ ਬਸ ਇਹੀ ਆਹੀ ਕੱਟੀ ਰਹਿੰਦੀਆਂ ਇਹਨਾਂ ਦੋ ਧੀਆਂ।
ਮੇਰਾ ਕਹਿਣ ਤੋਂ ਭਾਵੇਂ ਆ ਵੀ ਆ ਤਿੰਨ ਝੋਟੀਆਂ ਇਸੇ ਦੀਆਂ ਹੀ ਆ।
ਹਾਂ ਬਾਈ, ਹੁਣ ਜ਼ਿਆਦਾ ਇੱਕ ਥੋੜੇ ਪਸ਼ੂਆਂ ਦੀ ਸਾਂਭਣੇ ਆਪਾਂ ਵੇਚਦੇ ਤਾਂ ਹੈ ਨਹੀਂ ਸੀ, ਫਿਰ ਪਸ਼ੂ ਥੋੜੀ ਸਾਂਭਣ ਦੀ ਵੀ ਦਿੱਕਤ ਆ।
ਹਾਂ, ਅੱਛਾ, ਇਹ ਝੋਟੀ ਤੇਰੇ ਕੋਲ ਕਿੰਨਾ ਦੁੱਧ ਦੇਗੀ ਵੀ ਘਰੇ ਜਿਹੜੀ ਸੂਈ ਹੋਈ ਆ?
ਉਹਦੇ ਉਹਦੇ ਥੱਲੇ ਵੀਰੇ ਗਿਆਰਾਂ ਬਾਰਾਂ ਕਿਲੋ ਦਿੱਤਾ ਉਹਨੇ ਪਹਿਲੇ ਸੂਏ।
ਗਿਆਰਾਂ ਬਾਰਾਂ ਕਿਲੋ ਹੈ।
ਬਾਕੀ ਉਹਦਾ ਬੱਚਾ ਵੀ ਮਰਿਆ ਵਾ। ਇੱਕ ਗੱਲ ਹੋਰ ਵੀ ਆ, ਥਾਪੀ ਮਾਰ ਬਾਈ ਉਹਦੀ ਥੱਲੇ ਬਹਿ ਜਾ।
ਅੱਛਾ, ਉਹਦੇ ਥੱਲੇ ਪਿਆ ਤੇ।
ਹਾਂ, ਬੱਚਾ ਉਹਦਾ ਮਰ ਗਿਆ ਸੀਗਾ, ਉਹ ਬੱਚਾ ਹੁਣ ਤੁਹਾਡੇ ਸਾਹਮਣੇ ਹੀ ਹੈ ਨਹੀਂਗਾ ਇੱਥੇ।
ਠੀਕ ਆ। ਹਾਂ,
ਤੇ ਉਹਦਾ ਬੱਚੇ ਮਰੇ ਨੂੰ ਹੋ ਗਿਆ, ਉਹ ਹੋ ਗਈ ਤਿੰਨਾਂ ਕੁ ਮਹੀਨਿਆਂ ਦੀ, ਉਹ ਸੂਈ ਨੂੰ ਹੋ ਗਏ ਤਿੰਨ ਮਹੀਨੇ।
ਠੀਕ ਆ,
ਤੇ ਉਹਦਾ ਹੁਣ ਥਾਪੀ ਮਾਰ ਉਹਦੇ ਥੱਲੇ ਵੀਰੇ, ਉਹਦੀ ਆਪਾਂ ਬਹਿ ਸਕਦੇ ਹਾਂ, ਕੋਈ ਹੱਥ ਹੁੱਥ ਦੀ ਪ੍ਰੋਬਲਮ ਹੈ ਨਹੀਂਗੀ।
ਕੋਈ ਚੱਕਰ ਨਹੀਂ ਹੈ।
ਬਾਕੀ ਮੈਂ ਹੀ ਧਾਰ ਚੋਣਾ ਆਪ ਹੀ ਬਾਈ, ਮੇਰੀ ਫੈਮਿਲੀ ਬਾਹਰ ਗਈ ਵੀ ਆ।
ਠੀਕ ਆ, ਸ਼ੌਂਕ ਹੀ ਆ ਤੈਨੂੰ।
ਹਾਂ ਤੇ ਹਾਂ ਹਾਂ ਮੈਂ ਹੀ ਧਾਰ ਚੋਣਾ, ਫੈਮਿਲੀ ਮੇਰੀ ਬਾਹਰ ਆ, ਇਹ ਕਰਕੇ ਮੈਨੂੰ ਚੋਣ ਦੀ ਕੋਈ ਦਿੱਕਤ ਆ। ਹੁਣ ਇੱਕ ਗਾਂ ਦੁੱਧ ਦਿੰਦੀ ਆ, ਇੱਕ ਇਹ ਝੋਟੀ ਦਿੰਦੀ ਆ, ਕਿ ਮੈਂ ਤਾਂ ਇਹਨੂੰ ਸੇਲ ਕਰਦਾ।
ਹਾਂ, ਠੀਕ ਆ ਵੀਰੇ।
ਹਾਂ
ਅੱਛਾ ਵੱਡੇ ਭਾਈ, ਮੈਂ ਇਸ ਪੱਖ ਤੋਂ ਤਾਂ ਆਪਣੇ ਕੋਲ ਇਹਦਾ ਰਿਜ਼ਲਟ ਸਾਣ ਦਾ ਆ ਗਿਆ ਵੀ ਬਿਊਟੀ ਵਾਲੇ ਪੱਖ ਤੋਂ, ਦੁੱਧ ਵਾਲੇ ਪੱਖ ਤੋਂ ਤੇ ਸੀਲ ਵਾਲੇ ਪੱਖ ਤੋਂ।
ਬਾਈ, ਪਿੰਡ ਚੋਂ ਜੀਤੋ ਬਾਈ, ਪਿੰਡ ਚੋਂ ਜੀਤੋਂ ਮਰਜੀ ਬੰਦਾ ਪੁੱਛ ਸਕਦਾ ਆਪਾਂ ਨੂੰ, ਇਹ ਨਹੀਂ ਬਾਈ ਬਾਹਲਾ ਜਿਆਲਾ ਯਾਰ ਸਾਹਣ, ਤੁਸੀਂ ਹੁਣ ਤੁਹਾਡੇ ਸਾਹਮਣੇ ਹੀ ਆ,
ਹਾਂ, ਭਲੇ ਮਾਨਸ ਆਏ ਬੱਚੇ ਸਾਰੇ। ਬੱਚਾ ਖੋਲੀ ਵੀਰੇ ਭਾਵੇਂ ਦੀ ਯਾਰ ਹਨਾ।
ਕੋਈ ਚੱਕਰ ਹੀ ਨਹੀਂ ਬਾਈ। ਹੁਣ ਤੁਹਾਡੇ ਸਾਹਮਣੇ ਨਹੀਂ ਸਾਹਣ ਰੈਂਕ ਰੈਂਕ ਕੇ ਖੋਰੂ ਪੱਟ ਦਿੰਦਾ ਹੁਣ,
ਇੱਕ ਗੱਲ ਹੋਰ ਨਿਸ਼ਾਨੀ ਦੱਸ ਦਿੰਦਾ ਮਿੱਤਰੋ, ਨਹੀਂ ਤਾਂ ਆਮ ਜਿੱਥੇ ਮਰਜ਼ੀ ਚਲੇ ਜਾਓ, ਜਿਹੜਾ ਸਾਹਣ ਖਿੱਚਾ ਧੂਈ ਕਰਨ ਵਾਲਾ ਹੁੰਦਾ ਨਾ, ਉਹਨੂੰ ਦੋਵੇਂ ਥਾਈਂ ਰੱਸਾ ਪਾਇਆ ਹੁੰਦਾ। ਤੇ ਇਹਨੂੰ ਵੇਖ ਲਓ ਕਰਮਾਂ ਵਾਲੇ ਨੂੰ ਐਨ ਮਾੜਾ ਜਿਵੇਂ ਆਪਾਂ ਕਹਿੰਦੇ ਹੁੰਦੇ ਬੱਚਿਆਂ ਵਾਲੀ ਸੰਗਲੀ ਪਾਈ ਆ ਕੱਲੀ ਹਨਾ ਬਾਈ। ਤੇ ਉਹ ਹਾਂ
ਜਮਾ ਹੀ ਨਹੀਂ ਬਾਈ ਕੋਈ ਚੱਕਰ ਹੋ ਜਾ। ਉਹ ਵੀ ਹੁਣ ਜਿਹੜਾ ਕਰਦਾ ਉਹ ਮੱਖੀਆਂ ਜੀਆਂ ਦਾ ਕਰਕੇ ਕਰੀ ਜਾਂਦਾ, ਨਹੀਂ ਕੋਈ ਵਾਸਤਾ ਹੀ ਨਹੀਂ ਹੈਗਾ।
ਹਾਂ, ਮੱਛਰ ਆ ਗਿਆ, ਮੱਛਰ ਹੈਗਾ ਬਈ।
ਹਾਂਜੀ ਹਾਂਜੀ, ਮੱਛਰ ਆ ਗਿਆ,
ਹਾਂ, ਅੱਗੇ ਅੱਗੇ ਤੰਗ ਹੀ ਇਹਨੇ ਮੱਛਰ ਨੇ ਕਰਨਾ ਪਸ਼ੂਆਂ ਨੂੰ ਬਾਈ।
ਬਸ ਇਹੀ ਚੱਕਰ ਆ ਬਾਈ, ਹੋਰ ਕੋਈ ਜਮਾ ਕੋਈ ਮਰਜ਼ੀ ਕੋਈ ਚੱਕਰ ਹੀ ਨਹੀਂ ਹੈਗਾ
ਅੱਛਾ ਵੀਰੇ, ਇਹਦੇ ਮੰਨ ਲਾ ਜਿਹੜੀ ਇਹਨੂੰ ਹੁਣ ਵੇਚਣਾ, ਇਹਦਾ ਰੇਟ ਕੀ ਤੈਅ ਕੀਤਾ ਫਿਰ?
ਬਾਈ। ਰੇਟ ਆਪਾਂ ਫੋਨ ਤੇ ਕਰ ਲਾਂਗੇ, ਆਪਾਂ ਨਾ ਸ਼ੌਂਕੀ ਬੰਦੇ ਨੂੰ ਦੇ ਕੇ ਰਾਜੀ ਨਹੀਂ। ਸੁਣੋ, ਆਪਾਂ ਤਾਂ ਪਿੰਡਾਂ 'ਚ ਯੂਪੀ ਵਾਲੇ ਫਿਰਦੇ ਆ ਬਾਈ, ਹਰੇਕ ਬੰਦਾ ਭਾਰੇ ਸਾਨੂੰ ਮੰਗਦਾ, ਪਰ ਆਪਾਂ ਉਹਨਾਂ ਨੂੰ ਦੇ ਕੇ ਨਹੀਂ ਰਾਜੀ, ਠੀਕ ਆ?
ਹਾਂ, ਨਹੀਂ ਦੇਣ ਦਾ ਫਾਇਦਾ ਨਹੀਂ। ਨਹੀਂ ਵੀ ਮੰਨ ਲਾ ਕਿ ਯਾਰ ਇਹ ਮੰਨ ਲਾ ਵੀ ਜੇ ਕਿਸੇ ਸਰਪੰਚ ਨੇ ਪਿੰਡ ਦੇ ਵਿੱਚ ਮਾਲੀ ਛੱਡਣਾ, ਵੀ ਕਈ ਵਾਰੀ ਸਰਪੰਚ ਆ ਜਿਹੜੇ ਉਹ ਭਾਲਦੇ ਹੁੰਦੇ ਵੀ ਚੰਗਾ ਮਾਲੀ ਪਿੰਡ ਦੇ ਵਿੱਚ ਛੱਡ ਦਈਏ, ਤਾਂ ਪਹਿਲ ਦੇ ਆਧਾਰ ਤੇ ਬਾਈ ਵੱਲੋਂ ਆਫਰ ਆ ਵੀ ਉਹਨੂੰ ਬਾਈ ਬਸ ਦਸ ਹਜ਼ਾਰ ਰੁਪਈਆ ਮੈਂ ਕਹਿ ਕੇ ਜਾਊਂਗਾ ਵੀ ਜਿਹੜਾ ਪਿੰਡ ਦੇ ਵਿੱਚ ਲੈ ਕੇ ਮਾਲੀ ਨੂੰ ਛੱਡੂਗਾ ਆਮ ਲੱਗ ਦੇ ਰੇਟ ਨਾਲੋਂ ਦਸ ਹਜ਼ਾਰ ਰੁਪਈਆ ਬਾਈ ਛੋਟ ਕਰਨੀ ਆ।
ਹਾਂ, ਕੋਈ ਮੱਝਾਂ ਕਰੋਸਿੰਗ ਕਰੂਸਿੰਗ ਦੀ ਉਹ ਬਾਈ ਆਪਾਂ ਉਹਨਾਂ ਦਾ ਹਾਂ ਬਾਈ ਆਪਾਂ ਮਾਣ ਕਰਾਂਗੇ ਪੂਰਾ ਫੁੱਲ, ਉਹਨਾਂ ਨੂੰ ਮੋੜਦੇ ਨਹੀਂ, ਇਹ ਚੱਕਰ ਆ।
ਹਾਂ ਹਾਂ ਤੇ
ਬਾਕੀ ਇੱਕ ਇਹਦਾ ਹੋਰ ਆਪਣਾ ਬਾਈ ਪ੍ਰੂਫ ਆ, ਵਿਦ ਪ੍ਰੂਫ ਗੱਲਾਂ ਵੀਡੀਓ 'ਚ, ਜੇ ਮਾਰਨ ਮਾਰਦਾ ਹੋਵੇ ਇਹ ਜਾਂ ਕੁਛ ਵੀ ਤੰਗ ਕਰੇ ਇਹ, ਜਿੱਦਾਂ ਬੱਚਾ ਖੋਲੀ ਫਿਰੇ ਜਾਂ ਸਿਰ ਵੀ ਹਿਲਾਈ, ਆਪਾਂ ਜ਼ਿੰਮੇਦਾਰ ਆ।
ਜੀ ਜੀ
ਉਹ ਨਹੀਂ ਗੱਲਾਂ ਹੈਗੀਆਂ ਵੀ ਮਾਰੂਗਾ ਜਾਂ ਕੁਛ ਵੀ ਕੋਈ ਓਪਰਾ ਕਰੂਗਾ ਨਾ, ਕੋਈ ਮਰਜ਼ੀ ਖੋਲੀ ਫਿਰੇ।
ਠੀਕ ਆ ਬਾਈ। ਹਾਂ, ਨਹੀਂ ਠੀਕ ਆ ਯਾਰ। ਤੇ ਬਾਈ ਇੱਕ ਮੈਂ ਹੋਰ ਗੱਲ ਤੁਹਾਨੂੰ ਇਸ ਗੱਲ ਦੱਸਦਾ ਸਾਹਣ ਦੇ ਬਾਰੇ ਵੀ ਇਹ ਸਾਹਣ ਦੇ ਵਿੱਚ ਜਿਹੜੀ ਪ੍ਰਾਪਤੀ ਇਹ ਆ ਵੀ ਤੁਸੀਂ ਇਹਨੂੰ ਉਮਰ ਦਾ ਅੰਦਾਜ਼ਾ ਵੀਰੇ ਕਿੰਨਾ ਉਮਰ ਹੋਊਗੀ ਇਹਦੀ?
ਹਾਂ ਯਾਰ ਬਾਈ ਜਵਾਨ ਆ ਹੁਣ ਪੂਰਾ ਇਹ, ਉਹ ਪਰ ਲਵਾ ਜਮਾ ਝਲਕਦਾ, ਭਾਵੇਂ ਮੈਨੂੰ ਚੌਗਾ ਕਰਕੇ ਤਾਂ ਦੋਦਾ ਕਰਕੇ।
ਜਵਾਨ ਕਿ ਸੋਚਦਾ ਤੂੰ ਕਹਿਣ ਲੱਗੇ ਉਹੀ ਗੱਲ ਆ, ਜਵਾਨੀ ਦੇ ਵਿੱਚ ਹੀ ਆ।
ਹਾਂ ਜਵਾਨ ਆ, ਹਾਂ ਜਵਾਨ ਆ ਪੂਰਾ ਕੋਈ ਉਹ।
ਤੋਰੀ ਮਾੜਾ ਕੱਢੀ ਬਾਹਰ ਨੂੰ ਲਿਆਈ ਇਹਨੂੰ। ਲੈ ਵੀ ਮਿੱਤਰੋ, ਤੁਹਾਨੂੰ ਮੈਂ ਤੋਰ ਕੇ ਵਿਖਾਉਣਾ, ਬੜੀ ਜ਼ਬਰਦਸਤ ਬਾਡੀ ਲੈਣ ਦਾ ਜਿਹੜਾ ਝੋਟਾ ਵਾ। ਕਹਿਣ ਦਾ ਸੋ ਗੱਲ ਹੋਰ ਹੁੰਦੀ ਆ, ਕਰਨ ਦੀ ਗੱਲ ਆ। ਵੇਖਿਓ ਤੁਸੀਂ ਤੁਰਦਾ ਹੁਣ ਬਾਈ ਦੇ ਪਿੱਛੇ ਪਿੱਛੇ ਜਾਣਾ ਇਹਨੇ, ਨਹੀਂ ਤਾਂ ਇਹਨੂੰ ਐ ਇਹਨੇ ਪਾ ਦੇਣਾ ਖੌਰੂ ਵੀ ਕੋਈ ਮੈਂ ਆ ਗਈ। ਨਹੀਂ ਯਾਰ, ਵੇਖ ਲਓ ਐ ਤੁਰਿਆ ਫਿਰਦਾ ਕਰਮ ਵਾਲਾ, ਕੋਈ ਪਰਵਾਹ ਹੀ ਨਹੀਂ ਇਹਨੂੰ ਯਾਰ। ਨਹੀਂ ਠੀਕ ਆ, ਧੌਣ ਧਾਣ ਵੇਖੋ ਤੁਸੀਂ, ਵਜਨ ਵਾਲਾ ਜਾਣ ਲਿਆ ਵੀਰੇ, ਮੋੜ ਲਿਆ ਵੱਡੇ ਭਾਈ। ਥੱਲੋਂ ਬਹੁਤ ਚੰਗਾ ਯਾਰ ਕਰਮਾਂ ਵਾਲਾ ਨਾ, ਵੀ ਜਿਨ੍ਹਾਂ ਨੇ ਡੈਰੀ ਦੇ ਵਿੱਚ ਵੀ ਰੱਖਣਾ ਬਾਈ, ਕਈ ਡੈਰੀ ਭਰਾ ਸਾਡੇ ਡੈਰੀ ਵਾਲੇ ਮਾਲੀ ਲੱਭਦੇ ਹੁੰਦੇ ਆ। ਤੇ ਬਾਈ ਇੱਕ ਗੱਲ ਯਾਦ ਰੱਖਿਓ ਵੀ ਤੁਸੀਂ ਇਹਨੂੰ ਲੈ ਕੇ ਤੇ ਯਾਦ ਕਰੋਗੇ, ਕਿਉਂਕਿ ਕਈ ਵਾਰੀ ਨਾ ਇਹ ਚੀਜ਼ਾਂ ਹੁੰਦੀਆਂ, ਆਪਾਂ ਮਾਲੀ ਵੇਚਿਆ ਹੁੰਦਾ ਘਰੋਂ ਤੇ ਮਾਲੀ ਆਪਾਂ ਨੂੰ ਚੰਗਾ ਟਿਕਾਣੇ ਦਾ ਮਿਲਦਾ ਨਹੀਂ। ਤੇ ਆਹ ਚੱਕੋ ਮਿੱਤਰੋ, ਇਹਦੀ ਆ ਝੋਟੀ ਦਾ ਤੁਹਾਨੂੰ ਹਜੇ ਮੈਂ ਬਰੀਕੀ ਕੱਟੀ ਦੀ ਵੀ ਵਿਖਾਉਣੀ ਆ, ਇਸੇ ਦੀ ਧੀ ਵੀ ਵਿਕਾਊ ਆ। ਜੇ ਤੁਸੀਂ ਦੋਵੇਂ ਪਿਓ ਧੀ ਜਾਣੀਆਂ ਹੋਈਆਂ ਤਾਂ ਵੀ ਤੁਹਾਡੇ ਲਈ ਖੁੱਲਾ ਸੱਦਾ। ਕਿਉਂ ਬਾਈ, ਘਰੇ ਬਣੀ ਬਣਾਈ ਬਰੀਡ ਲੈ ਕੇ ਜਾਣੀ ਹੋਈ ਤਾਂ।
ਹਾਂਜੀ ਹਾਂਜੀ ਬਾਈ।
ਅੱਛਾ, ਇਹਦਾ ਰੇਟ ਫੋਨ ਤੇ ਕਰਾਂਗੇ। ਹੁਣ ਆ ਝੋਟੀ ਦੇ ਬਾਰੇ ਦੱਸੀ ਮੈਨੂੰ, ਇਹ ਕਿੰਨੇ ਦਿਨ ਲੈ ਜੂਗੀ ਹਜੇ?
ਬਾਈ ਝੋਟੀ ਦੇ ਇਹਦੇ ਹੈਗੇ ਹੈਗੇ ਅੱਜ ਹੋ ਗਈ ਕਿੰਨੀ ਤਰੀਕ?
ਤਿੰਨ ਤਰੀਕ ਅੱਜ।
ਤਿੰਨ ਤਰੀਕ ਆ ਬਾਈ, ਇਹਦੇ ਹੈਗੇ ਪੰਦਰਾਂ ਸੋਲਾਂ ਤਰੀਕ ਨੂੰ ਦਿਨ ਪੂਰੇ, ਜਿਹੜੇ ਹਿਸਾਬ ਨਾਲ ਆਪਾਂ ਅੱਗੇ ਮਹਾਰਾਜ ਦੀ ਮਰਜ਼ੀ ਆ ਹਨਾ, ਬਾਰਾਂ ਕੁ ਦਿਨ ਪਏ ਆ ਯਾਨੀ ਕਿ।
ਠੀਕ ਆ, ਬਾਰਾਂ ਦਿਨ ਲੈ, ਬਾਰਾਂ ਦਿਨ। ਠੀਕ ਆ ਬਾਈ।
ਉਹ
ਅੱਛਾ ਵੀਰੇ, ਗੱਭਣ ਕਿਹੜੇ ਤੋਂ ਕਰਾਤੀ ਏ?
ਇਹ ਗੱਭਣ ਦਾਰੇ ਤੋਂ ਬਾਈ, ਉਹ ਸਟਰਾ ਆਪਣੇ ਕੋਲ ਹੈਗਾ।
ਦਾਰੇ ਤੋਂ ਗੱਭਣ। ਬਸ ਠੀਕ ਆ ਬਾਈ।
ਹਾਂ
ਅੱਛਾ ਵੱਡੇ ਵੀਰੇ, ਇੱਕ ਗੱਲ ਹੋਰ ਆ, ਜਿਵੇਂ ਬਾਰਾਂ ਦਿਨ ਝੋਟੀ ਦੇ ਬਾਕੀ ਆ, ਥੱਲੋਂ ਤਿਆਰੀ ਬਹੁਤ ਸੋਹਣੀ ਕਰੀ।
ਬਾਈ, ਉਹ ਦੇਖੋ ਨਾ, ਹਾਂ ਉਹ ਦੇਖ ਸਕਦੇ ਆਪਾਂ, ਇਹਨੂੰ ਖੋਲ ਕੇ ਤੋੜ ਦਿੰਨੇ ਆ।
ਹਾਂ ਤੋਰੀ ਮਾੜਾ ਖੋਲੀ ਵੀਰੇ, ਇਹਨੂੰ ਕੱਢੀ ਬਾਹਰੋਂ। ਲੈ ਮਿੱਤਰੋ, ਤੋਰ ਕੇ ਵਿਖਾਉਣਾ, ਥੋੜਾ ਜਿਹਾ ਡਰਦੀ ਆ ਸਾਡੇ ਤੋਂ, ਉਪਰਾ ਕਰਦੀ ਆ, ਹੋਰ ਨਹੀਂ ਗੱਲ ਹੈਗੀ ਕੋਈ। ਲੈ ਵੀ ਵੀਰੇ, ਖੁਰਲੀ ਤੇ ਹੀ ਲਾ ਦੀ ਵੀਰੇ ਭਾਵੇਂ ਦੀ।
ਨਹੀਂ ਮੈਂ ਇਹਨੂੰ ਕੱਢ ਲੈਣਾ, ਆ ਜਾਣਾ ਇਹਨੇ।
ਲੈ ਵੀ ਦੇਖੋ ਕਿਹਨਾਂ ਦੀ ਮਿੱਤਰੋ, ਸਤਨਾਮ ਵਾਹਿਗੁਰੂ ਬਾਬਾ ਵੀ ਬੋਲ ਪਿਆ ਪਿੰਡਾਂ ਦੇ ਵਿੱਚ ਬਾਈ, ਸੁੱਖ ਸ਼ਾਂਤੀ ਨਾਲ ਬੋਲੇ। ਆਹ ਲੈ ਵੇਖੋ ਮਿੱਤਰੋ। ਇੱਕ ਗੱਲ ਹੈਗੀ ਹੈ ਨਾ ਵੀਰੇ, ਸਿੰਗੀ ਸੁੰਗੀ ਵੇਖ ਕਿੱਡੀ ਚੰਗੀ ਦਿੱਤੀ ਆ ਹਨਾ, ਮਾਲਕਾਂ ਲੋ ਬਿਊਟੀ ਬੜੀ ਕਮਾਲ ਆ ਯਾਰ।
ਹਾਂ ਹਾਂ ਬਾਈ। ਬਾਈ ਸਾਰਾ ਇਹਦੇ ਜਾਨਵਰ ਨਾ ਸੋਹਣੇ ਬਹੁਤ ਆ, ਤਾਂ ਹੀ ਮੈਨੂੰ ਪਤਾ ਲੱਗ ਜਾਂਦਾ ਵੀ ਇਹਦੀ ਝੋਟੀ ਲੈ ਕੇ ਆ ਗਈ।
ਹਾਂ ਹੂੰ ਵੀ ਤੈਨੂੰ ਪਤਾ ਲਾ, ਉਹਨਾਂ ਨੇ ਨਹੀਂ ਦੱਸਿਆ ਵੀ ਇਸੇ ਦੀ ਧੀ ਆ।
ਇਹਦੇ ਸਿੰਗਾਂ ਦਾ ਇਹੀ ਡਿਜ਼ਾਈਨ ਆ ਬਾਈ। ਨਹੀਂ ਬਾਈ, ਹੁਣ ਇਹਦੇ ਸਿੰਗ ਨਹੀਂ ਰਲਦੇ, ਇੱਕ ਇਹਦੇ ਕੰਨਾਂ ਦੀਆਂ ਨੁੱਕੀਆਂ ਮੋੜ ਲੈਂਦੀਆਂ ਝੋਟੀਆਂ।
ਹਾਂ
ਉਹ ਦੇਖ ਜਿਵੇਂ ਆਵੇ ਇਹਦੀਆਂ ਵੀ ਨੁੱਕੀਆਂ ਮੋੜਦੀਆਂ, ਉਹ ਸਾਹਨ ਦੇ ਵੀ ਬੱਚਿਆਂ ਦੀਆਂ ਨਾ ਨੁੱਕੀਆਂ ਐ ਮੋੜ ਲੈਂਦਾ।
ਵੀ ਕੰਨੇ ਐ ਪਿਛਾਂ ਨੂੰ ਮੋੜਦੀ ਆ ਵੀ ਜਿਵੇਂ,
ਹਾਂਜੀ ਹਾਂਜੀ, ਆ ਆ ਨਹੀਂ ਜਿਹੜੀਆਂ ਹੈਗੀਆਂ ਆਹ ਆਹ ਇਹ ਐ ਪਿੱਛੇ ਨੂੰ ਨੁੱਕੀਆਂ ਐ ਮੋੜ ਲੈਂਦੇ ਆ ਘੋੜੇ ਵਾਂਗੂ।
ਹਾਂ ਨਿਸ਼ਾਨੀ ਆ ਤੈਨੂੰ ਹਨਾ।
ਹਾਂ ਮੈਨੂੰ ਐ ਕਰਕੇ ਆਵੇ ਸਾਹਣ ਵੀ ਕਰ ਲੈਂਦਾ ਉਦਾਂ।
ਇੱਥੇ ਲਾ, ਲਾ ਦੇ ਇਹਨੂੰ, ਇੱਥੇ ਭੀੜੀ ਕਰਦੀ ਥੋੜੀ ਜੀ। ਵੇਖੀ ਮਿੱਤਰੋ, ਮੈਂ ਤੁਹਾਨੂੰ ਹੁਣ ਵਿਖਾਉਣਾ। ਹੂੰ ਮੂਹਰੇ ਖੜਦੀ ਮਾੜਾ, ਇਹਦਾ ਲੇਵਾ ਵਿਖਾ ਦਈਏ ਆਪਾਂ ਕਿਹਰਾਂ ਦੀ ਮਿੱਤਰਾ। ਆਹ ਵੇਖੋ ਕਿਹਰਾਂ ਦੀ ਬਈ।
ਪਰ ਨਹੀਂ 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 ਕਮਲ ਕੇ ਨਾ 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 ਹੋ ਪਰੇ ਨੂੰ
ਨਾ ਪੁੱਤ, ਤੈਨੂੰ ਤੂੰ ਚੈਨਲ ਤੇ ਆ ਜਾਣਾ, ਐ ਨਾ ਕਰ, ਹਾਂ ਖਬਰ ਲੱਗ ਜਾਣੀ ਤੇਰੀ ਹੁਣ, ਹੁਣ ਤੂੰ ਵਾਇਰਲ ਹੋਣਾ।
ਹੈ,
ਆਹ ਵੇਖੋ ਕਿਹਰਾਂ ਦੇ ਮਿੱਤਰੋ। ਨਹੀਂ ਠੀਕ ਆ ਬਾਈ, ਓਕੇ ਆ ਜਮਾ।
ਖੜ ਜਾ ਬਾਹਰ ਜਾ, ਮੈਂ ਖੜਾ ਨਾ।
ਹਜੇ ਤਾਂ ਯਾਰ ਐ ਆ, ਬਾਰਾਂ ਦਿਨਾਂ ਦੇ ਵਿੱਚ ਤਾਂ ਇਹਨੇ ਟਿਕਾਣੇ ਤੀਰ ਲਾ ਦੇਣਾ ਜਮਾਂ।
ਹਾਂ ਹਾਂ ਬਾਈ, ਬਹੁਤ ਸੋਹਣਾ ਚੱਡਾ ਬਣਾਊਗੀ।
ਹੂੰ ਅੱਛਾ, ਇਹਦਾ ਰੇਟ ਫਿਰ
ਇਹਦਾ ਰੇਟ ਵੀ ਬਾਈ ਆਪਾਂ ਫੋਨ ਤੇ ਕਰ ਲਾਂਗੇ ਹਨਾ।
ਫੋਨ ਤੇ ਕਰ ਲਾਂਗੇ। ਠੀਕ
ਹੁਣ ਜੇ ਬੰਦਾ ਇਦਾਂ ਹੀ ਆ ਜਾਊਗਾ ਹਨਾ, ਫਿਰ ਉਸ ਹਿਸਾਬ ਨਾਲ ਜੇ ਤੂੰ ਹੁਣ ਨਾ ਹਲੇ ਫਿਰ ਉਦਾਂ ਕਰ ਲਾਂਗੇ।
ਠੀਕ ਆ ਬਈ, ਠੀਕ ਆ। ਝੋਟੀ ਕੱਚੀ ਆ ਹਜੇ ਹਨਾ, ਕਈ ਵਾਰੀ ਕਿਸੇ ਵੇਚਣ ਵੂਚਣ ਵਾਲੇ ਨਹੀਂ ਲੈਣੀ ਹੁੰਦੀ ਆ ਫਿਰ।
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ, ਫਿਰ ਵੀਡੀਓ ਤੇ ਉਹ ਗੱਲ ਨਹੀਂ ਬਣਦੀ ਬਾਈ।
ਹਾਂ ਸਹੀ ਆ ਵੀਰੇ, ਕੋਈ ਗੱਲ ਨਹੀਂ ਭਰਾ, ਵਾਕਈ ਬਸ ਠੀਕ ਆ ਵੀਰੇ, ਓਕੇ ਆ ਜਾ। ਇੱਕ ਗੱਲ ਹੋਰ ਆ ਵੀਰੇ ਹਨਾ, ਵੀ ਮੰਨ ਲਾ ਜੇ ਕੋਈ ਘਰ ਪਿਓ ਧੀ ਖਰੀਦ ਲਵੇ ਤਾਂ ਨਾਲੇ ਤਾਂ ਅਗਲੇ ਦੇ ਘਰੇ ਬਣੀ ਬਣਾਈ ਬਰੀਡ ਚਲੀ ਜਾਊ ਹਨਾ, ਤੇ ਦੂਜੀ ਗੱਲ ਇਹ ਆ ਗਈ ਵੀ ਬੱਚੇ ਪਿੰਡ ਦੇ ਵਿੱਚ ਪੂਰੇ ਟੌਪ ਤਿਆਰ ਹੋ ਜਾਣਗੇ।
ਹਾਂਜੀ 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 ਬਾਈ। ਬਾਈ ਉਹ ਆਪਾਂ ਜਿਹਨੂੰ, ਹਾਂ ਉਹ ਵੀ ਬਹੁਤ ਵਧੀਆ ਤੁਹਾਡੀ ਗੱਲ ਆ।
ਹਾਂ ਹੂੰ ਹੂੰ ਜਿਹੜਾ ਹੁਣ ਲੈ ਕੇ ਜਾਊਗਾ, ਇਹਨੂੰ ਖਰੀਦੂਗਾ, ਉਹਨੂੰ ਕਾ ਉਹਨੂੰ ਕ੍ਰੋਸਿੰਗ ਬਹੁਤ ਜ਼ਿਆਦਾ ਹੀ ਪਊਗੀ।
ਬਾਕੀ ਬਹੁਤ ਸੋਹਣਾ ਸਾਹਣਾ ਤੁਹਾਡੇ ਸਾਹਮਣੇ ਹੀ ਆ ਬਾਈ ਹਨਾ, ਜੈਲਾ ਜੂਲਾ। ਹਾਂਜੀ
ਕਿਉਂ ਪਊਗੀ?
ਹਾਂਜੀ ਹਾਂਜੀ
ਕਿਉਂਕਿ ਉਹ ਇਹਦੀ ਧੀ ਵੀ ਨਾਲ ਲੈ ਗਿਆ, ਉਹਨੂੰ ਬਣਾ ਬਣਾਇਆ ਸੈੱਟ ਮਿਲ ਜੂਗਾ, ਉਹ ਜਾ ਕੇ ਧੀ ਨੂੰ ਵਿਖਾ ਸਕਦਾ ਵੀ ਆਹ ਝੋਟੇ ਦੀ ਜਿਹੜੀ ਇਹ ਧੀ ਆ।
ਹਾਂਜੀ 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 ਸਹੀ ਗੱਲ ਆ ਬਾਈ। ਆ ਬਾਕੀ ਆਪਣੇ ਪਿੰਡ 'ਚ ਵੀ ਜਿਹਦੇ ਕੋਲੋਂ ਮਰਜ਼ੀ ਪਤਾ ਕਰ ਸਕਦਾ ਜਿੰਨੇ ਆਪਣੇ ਡੰਗਰ, ਉਹ ਚੱਕਰ ਹੀ ਨਹੀਂ ਬਾਈ ਉਹੋ ਜਿਹਾ ਕੋਈ, ਜਿਹਨੂੰ ਮਰਜ਼ੀ ਪੁੱਛ ਸਕਦਾ ਵੀ ਕਿਵੇਂ ਆ ਝੋਟੀਆਂ ਕਿਵੇਂ ਨਹੀਂ।
ਹਾਂ ਹਾਂ, ਵੀ ਜਾਣਕਾਰੀ ਫੁੱਲ ਤਸੱਲੀ ਕਰਕੇ ਆਵੇ। ਹਾਂ ਬਾਈ, ਹਾਂ, ਕੀ ਨਾਂ ਤੇ ਪੁੱਛੇ ਵੀ ਕਿਹੜੇ ਨਾਂ ਕੀ ਪਤਾ ਕਰਕੇ ਮੱਲੀ ਕਹਿ ਕੇ ਆ ਜਾਵੇ।
ਸਨੱਖ ਬਸ ਮੱਲੀ ਆਪਾਂ ਨੂੰ ਸਾਰੇ ਹੀ ਜਾਣਦੇ ਆ ਬਾਈ। ਹਾਂ ਹਾਂ ਨਹੀਂ, ਹਰਪਿੰਦਰ ਮੱਲੀ ਬਾਈ।
ਕੀ ਨਾਂ? ਦਲਜੋਤ ਮੱਲੀ, ਰੁਪਿੰਦਰ ਮੱਲੀ, ਠੀਕ ਹੈ ਬਾਈ।
ਹਾਂਜੀ
ਲੈ ਮਿੱਤਰੋ, ਰੁਪਿੰਦਰ ਮੱਲੀ ਦਾ ਤੁਸੀਂ ਪੁੱਛ ਲਓ ਜਾ ਕੇ ਰਿਕਾਰਡ ਪਿੰਡ ਦੇ ਵਿੱਚ ਵੀ ਬਾਈ ਜਿਹੜਾ ਰੁਪਿੰਦਰ ਮੱਲੀ ਕੋਲੇ ਸਾਹਣ ਆ, ਉਹ ਸਾਹਣ ਦਾ ਨਤੀਜਾ ਕਿਵੇਂ ਆ, ਤੇ ਤੁਹਾਨੂੰ ਆਪ ਲੋਕੀ ਦੱਸ ਦੇਣਗੇ।
ਹਾਂ, ਸਨੱਖ ਸਨੱਖ ਸਨੁੱਖ ਪੁਣਾ ਬਾਈ, ਓਕੇ ਆ ਸਾਰਾ ਕੁਛ।
ਹਾਂ ਨਹੀਂ ਠੀਕ ਆ, ਟਿਕਾਣੇ ਆ ਤੀਰ ਜਮਾਂ ਐਂਡਾ ਯਾਰ।
ਹਾਂਜੀ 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 ਬਾਈ।
ਤੇ ਆ ਬਾਈ ਇਹ ਜਿਹੜੇ ਜਾਨਵਰ ਵੀ ਦਿਖਾਏ ਤੁਹਾਨੂੰ ਐਂਡਾ ਤੇ ਗੱਭਰੂ ਦਾ ਰੌਂਤਾ ਮਿੱਤਰੋ ਪਿੰਡ ਆ ਰੁਪਿੰਦਰ ਵੀਰ ਦਾ, ਰੁਪਿੰਦਰ ਹੀ ਨਾ, ਰੁਪਿੰਦਰ ਸਿੰਘ ਵੀਰ ਦਾ ਮੱਲੀ ਨਾਮ ਆ।
ਹਾਂਜੀ,
ਤੇ ਹਾਂ ਇੱਕ ਜਾਨਵਰ ਆ ਤੁਹਾਨੂੰ ਵਿਖਾਉਣਾ ਸੈਸ਼ਨ, ਕੁੱਤੀ ਸੈਕਸ਼ਨ ਹਨਾ ਵੀਰੇ।
ਤੇ ਸੈਸ਼ਨ ਜਾਨਵਰ ਵੀ ਸੈਸ਼ਨ, ਕੁੱਤਾ ਵੀ ਆ, ਕੁੱਤੀਆਂ ਵੀ ਆਪਣੇ ਕੋਲ।
ਤੇ ਇਹ ਤੇ ਕੁੱਤੇ ਤੇਰੇ ਕਿਹੜੇ ਤੋਂ ਆਏ ਫਸਟ, ਕਿੱਥੋਂ ਆਇਆ?
ਨਿਹਾਲ ਸਿੰਘ ਵਾਲੇ ਡੌਗ ਸ਼ੋਅ ਤੋਂ
ਨਿਹਾਲ ਸਿੰਘ ਵਾਲਾ ਡੌਗ ਸ਼ੋਅ ਕਿੰਨਵਾਂ ਨੰਬਰ ਪਾ ਆਏ?
ਫਸਟ ਹੀ ਬਾਈ।
ਫਸਟ, ਪਹਿਲੇ ਨੰਬਰ ਤੇ ਆ ਗਏ ਹੈ, ਕਿਆ
ਹਾਂਜੀ ਹਾਂਜੀ, ਬਸ ਉਹਨਾਂ ਨੇ ਯਾਨੀ ਕਿ ਸਿਲੈਕਟ ਹੀ ਕਰਨਾ ਸੀ, ਬਸ ਤੁਸੀਂ ਫਸਟ ਨਹੀਂ ਕਹਿਣਾ ਵੀ ਨਿਹਾਲ ਸਿੰਘ ਵਾਲੇ ਤੋਂ ਚੈਂਪੀਅਨ ਆ ਬਸ ਕੁੱਤਾ।
ਹਾਂ ਤੂੰ ਤਾਂ ਚੈਂਪੀਅਨ।
ਹਾਂ
ਫਿਰ ਅੱਛਾ ਤੇਰੇ ਕੋਲ ਤਾਂ ਕੁੱਤਿਆਂ ਦੀ ਬਰੀਡਿੰਗ ਬਹੁਤ ਆਉਂਦੀ ਹੋਣੀ ਬਾਈ?
ਬਾਈ, ਬਰੀਡਿੰਗ ਮੈਂ ਨਾ ਘੱਟ ਛੱਡਦਾ।
ਘੱਟ ਛੱਡਦਾ,
ਹਾਂ, ਕਿਉਂਕਿ ਨਾ ਹਰੇਕ ਬੰਦਾ ਕਤੂਰਾ ਦੇ ਕੇ ਰਾਜੀ ਆ, ਪਰ ਆਪਾਂ ਕਤੂਰੇ ਤੇ ਨਹੀਂ ਛੱਡਣਾ, ਆਪਾਂ ਪੈਸੇ ਲੈਣੇ ਆ।
ਆਪਾਂ ਪੈਸੇ ਦੇ ਦੇ ਆ, ਸਹੀ।
ਹਾਂ, ਕਤੂਰੇ ਤੇ ਜਿਹੜਾ ਕੋਈ ਮਿੱਤਰ ਪਿਆਰਾ ਖਾਸ ਆ ਬਾਈ, ਫੇਰ ਉਹ ਭਾਵੇਂ ਦੇਵੇ ਵੀ ਨਾ ਬਾਈ, ਮੁੜ ਕੇ ਉਹ ਲੜਨ ਦੀ ਵਾਲੀਆਂ ਗੱਲਾਂ ਹੋ ਜਾਂਦੀਆਂ।
ਤੇ ਇੱਕ ਗੱਲ ਹੋਰ ਆ, ਤੇਰੇ ਕੋਲ ਕਿਸੇ ਨੇ ਬੱਚੇ ਬੁੱਚੇ ਲੈਣੇ ਹੁਣ ਗੱਲ ਗੱਲਬਾਤ ਕਰ ਲੈ, ਫੋਨ ਲਾ ਲਵੇ, ਖੁੱਲ ਕੇ ਕਰ ਲਵੇ।
ਬੱਚੇ ਜਿੰਨੇ ਮਰਜ਼ੀ। ਹਾਂ ਓਕੇ, ਹਾਂਜੀ ਹਾਂਜੀ, ਕੋਈ ਚੱਕਰ ਹੀ ਨਹੀਂ ਹੈਗਾ।
ਤੇ ਆਪਣਾ ਫੇਸਬੁੱਕ ਤੇ ਪੇਜ ਕਿਹੜੇ ਦੇ ਨਾਂ ਤੇ ਆ?
ਉਹ ਪੇਜ ਹੈਗਾ ਮੇਰਾ ਦਲਜੋਤ ਢਿੱਲੋਂ ਦੇ ਨਾਂ ਤੇ ਬਾਈ।
ਦਲਜੋਤ ਢਿੱਲੋਂ ਦੇ ਨਾਂ ਤੇ ਤੁਸੀਂ ਫੇਸਬੁੱਕ ਦੇ ਵੀਰ ਦਾ ਸਰਚ ਮਾਰ ਲਿਓ ਪੇਜ ਨੂੰ ਜਾ ਕੇ ਮਿੱਤਰੋ, ਤੇ ਉਹ ਬਾਈ ਪੇਜ ਖੁੱਲ ਜਾਊਗਾ।
ਹਾਂਜੀ।
ਕੁੱਤਿਆਂ ਦੇ ਬਾਰੇ ਜਾਣਕਾਰੀ ਤਾਂ ਮੇਰੇ ਨਾਲ ਬਾਈ ਐ ਮੰਨ ਲਾ ਜਿਵੇਂ ਮੈਨੂੰ ਮੱਝਾਂ ਦੀ ਜ਼ਿਆਦਾ ਨੌਲੇਜ ਹੈ ਨਾ, ਇਹ ਕੁੱਤੇ ਦਾ ਅੰਗ ਅੰਗ ਜਾਣਦਾ ਗੱਭਰੂ ਵੀ ਕੀ ਚੀਜ਼ ਆ। ਤੇ ਇਹ ਮਿੱਤਰੋ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ, ਸ਼ੁਕਰੀਆ। ਕੈਮਰਾਮੈਨ ਗੁਰਦੀਪ ਗਿੱਲ ਦੇ।